ਮੈਂ, ਕੁਲਦੀਪ ਆਰਸ ਤੇ Chamkila, ਅਸੀਂ ਤਿੰਨ ਚਾਰ ਪਿੱਛੋਂ ਜਿਹੜੇ ਪੂਰੇ ਕਾਮਯਾਬ ਹੋਏ ਅਸੀਂ।
ਜਦੋਂ ਕਿਤੇ ਵਿਹਲੇ ਨਾ ਲੱਗਾ ਹੋਵੇ ਫਿਰ ਸ਼ਾਮ ਨੂੰ
ਨਹੀਂ, ਉਹ ਅਸੀਂ ਫਿਰ ਦਫ਼ਤਰਾਂ ਸਾਰੀ ਜਿਹੜੀ ਫਿਰ ਫਿਰ ਪੂਰਾ ਲਹਿਰ ਲਾਉਂਦੇ।
ਫਿਰ ਸ਼ਾਮ ਨੂੰ ਗਲਾਸੀ ਖੜਕ ਜਾਂਦੀ ਕਿਤੇ ਕਿਤੇ ਸ਼ੌ- ਸ਼ੁਗਲ ਮੇਲਾ।
ਹਾਂ, ਗਲਾਸੀ ਕਿਤੇ ਕਿਤੇ ਕਰਦੇ ਸੀ, ਕਿਤੇ ਕਿਤੇ। ਆ ਮੈਂ ਤੇ ਦੀਦਾਰ ਸੰਧੂ ਭਾਜੀ ਹੁਣੀ ਅਕਸਰ ਬਹਿ ਜਾਂਦੇ ਸੀ, ਕੋਈ ਸਾਡੇ ਦਫ਼ਤਰ ਇਕੱਠੇ ਸੀ।
ਨਹੀਂ ਲਾਉਂਦੇ ਸੀ ਸਾਰੇ ਪੈਗ, ਕੋਈ ਬੰਦਾ ਸੋਫੀ ਵੀ ਹੁੰਦੇ ਸੀ।
ਹੱਥ ਲਾਉਂਦੇ ਨਹੀਂ, ਲਾ ਲਾ ਸ਼ਾਮ ਨੂੰ ਲਾਉਂਦੇ ਸੀ।
ਹੂੰ ਹੂੰ
ਤੇ ਦ- ਦੀਦਾਰ ਤਾਂ ਉਹ ਨਾ
ਉਦੋਂ ਚੱਲਦੀ ਵੀ ਹੋਣੀ ਫਿਰ ਸੰਤਰਾ ਜਾਂ ਦੇਸੀ
ਨਹੀਂ, ਸ਼ਰਾਬ ਤੇ ਫਿਰ ਵਧੀਆ ਪੀਣ ਲੱਗ ਗਏ ਸੀ ਤੇ ਸਾਡੇ ਕੋਲ ਪੈ ਆ ਚਮਕੀਲੇ ਨੂੰ ਆਦਤ ਸੀ, ਉਹ ਜੇ ਕਿਤੇ ਪੀਣੀ ਉਹਨੂੰ ਕਹਿੰਦਾ ਸੀ ਵੀ ਜੇ ਤਾਂ ਦੇਸੀ ਪੀਣੀ ਮੈਂ ਮੰਗਵਾਉਣਾ, ਜੇ ਅੰਗਰੇਜ਼ੀ ਪੀਣੀ ਤਾਂ ਤੂੰ ਮੰਗਵਾ।
ਠੇਕੇ ਵਾਲੀ। ਅੱਛਾ ਅੱਛਾ, ਉਹ ਚੜ੍ਹਦੀ ਨਹੀਂ ਸੀ ਉਹਨਾਂ ਨੂੰ?
ਆ ਨਹੀਂ, ਉਹ ਜਾਣ ਕੇ ਸ਼ੈਤਾਨ ਸੀ, ਚੜ੍ਹਦੀ ਕੋ ਚੜ੍ਹਨ ਨੂੰ ਤਾਂ ਉਹ ਚੜਾ ਲੈਂਦਾ ਸਭ ਕੁਝ।
ਅੱਛਾ ਅੱਛਾ ਅੱਛਾ
ਪਰ ਆਮ ਕਿਉਂਕਿ ਟਾਈਮ ਨਹੀਂ ਸੀ ਮਿਲਦਾ, ਕੰਮ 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 ਬਹੁਤ ਜ਼ਿਆਦਾ ਹੁੰਦਾ ਸੀ ਸਾਰੇ ਕੋਲ, ਸਾਰੇ ਕੋਲ।
ਟਾਈਮ ਨਹੀਂ। ਸਾਰੇ ਕੋਲ ਨਹੀਂ, ਮਤਲਬ ਇੱਕ ਦਿਨ ਦੇ ਵਿੱਚ ਦੋ ਦੋ ਅਖਾੜੇ ਲੱਗ ਜਾਂਦੇ।
ਤਿੰਨ ਤਿੰਨ ਵੀ ਲਾਇਆ ਜੀ ਅਸੀਂ ਤਾਂ, ਤਿੰਨ ਤਿੰਨ ਵੀ ਲਾਇਆ ਜੀ।
ਅੱਛਾ, ਇੱਕ ਦਿਨ ਤਿੰਨ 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 ਪੰਜਾਬ ਦੇ ਵਿੱਚ ਵਿੱਚ ਹੀ।
ਲੱਗਦੇ ਕਿਉਂ ਨੇੜੇ ਨੇੜੇ ਬੁੱਕ ਕਰ ਲੈਣੇ ਵੀ ਇਹ ਦ- ਪੰਜ ਦਾ ਦਸ ਦਸ ਕਿਲੋਮੀਟਰ ਦੇ ਜੇ ਆ ਜਾਣਾ ਬੰਦਾ ਵੀ ਉਹ ਕਰ ਲਓ ਇੰਨੇ ਤੋਂ ਇੰਨੇ ਵਜੇ ਉਦੋਂ।
ਹੂੰ
ਪਰ ਉਹ ਸਵਾਦ ਨਹੀਂ ਆਉਂਦਾ ਜੀ ਕਿਸੇ ਪ੍ਰੋਗਰਾਮ ਦਾ। ਅਸੀਂ ਲਾ ਕੇ ਦੇਖੇ ਤਿੰਨ ਤਿੰਨ ਲਾ ਪ੍ਰੋਗਰਾਮ ਲਾ ਕੇ, ਉਹ ਕਿਸੇ ਇੱਕ ਪ੍ਰੋਗਰਾਮ ਨੂੰ ਇਨਸਾਫ ਨਹੀਂ ਹੁੰਦਾ।
ਹੂੰ
ਤੁਹਾਡੀ ਟੈਨਸ਼ਨ ਰਹਿੰਦੀ ਦਿਮਾਗ 'ਤੇ ਵੀ ਪਹਿਲਾਂ ਛੇਤੀ ਸ਼ੁਰੂ ਕਰ ਲਏ, ਉਹ ਤੋਂ ਬਾਅਦ ਦੂਜਾ ਸ਼ੁਰੂ ਛੇਤੀ ਕਰ ਲਏ, ਛੇਤੀ ਮੁਕਾ ਕਰਦੇ।
ਹੂੰ ਹੂੰ
ਹੁਣ ਜਿੰਨਾ ਚਿਰ ਅਗਲੇ ਦੇ ਖੜਾ ਨਹੀਂ, ਅਗਲੇ ਪਤਾ ਨਹੀਂ ਇੱਕ ਗੀਤ ਨੂੰ ਕਿਉਂਕਿ ਰੌਲਾ ਪੈ ਜਾਣਾ। ਇੱਕ ਵਾਰੀ ਅਸੀਂ ਨਕੋਦਰ ਇੱਕ ਵਾਰੀ ਪ੍ਰੋਗਰਾਮ ਕੀਤਾ, ਉਹਨਾਂ ਨੇ ਅਸੀਂ ਕਿਹਾ ਵੀ ਸਾਨੂੰ ਗਿਆਰਾਂ ਵਜੇ ਫ੍ਰੀ ਕਰ ਦਿਓ।
ਹੂੰ
ਉਹ ਕਹਿੰਦੇ ਕਰ ਦਾਂਗੇ। ਮੈਂ ਕਿਹਾ ਤੁਸੀਂ ਕਰਨਾ ਨਹੀਂ। ਉਹ ਕਹਿੰਦੇ ਲਿਖ ਕੇ ਦੇ ਦਿੱਤਾ ਉਹਨਾਂ ਨੇ। ਅਸੀਂ ਸਾਢੇ ਨੌ ਵਜੇ ਜਾ ਕੇ ਸਟੇ 'ਤੇ ਸਾਜ਼ ਰੱਖਤੇ, ਨੌ ਵਜੇ ਬਰਾਤ ਨਹੀਂ ਆਈ ਸੀ, ਸਾਢੇ ਦਸ ਵਜੇ ਬਰਾਤ ਆਈ ਆ। ਗਿਆਰਾਂ ਵਜੇ ਉਹ ਨੰਦਾ ਤੇ ਨਹੀਂ ਗਏ।
ਓਹੋ।
ਜਦੋਂ ਗਿਆਰਾਂ ਵਜੇ ਉਹ ਨੰਦਾ ਜਾਂਦੇ ਸੀ, ਅਸੀਂ ਕਾਰ 'ਚ ਬਹਿ ਕੇ ਤੁਰ ਗਏ ਉੱਥੋਂ।
ਅੱਛਾ।
ਪੈਸੇ ਪਹਿਲਾਂ ਫੜ ਲਏ ਅਸੀਂ, ਪਰ ਰਾਹ 'ਚ ਅਸੀਂ ਕਿੰਨਾ ਪਛਤਾਏ, ਉਹ ਪੈਸੇ ਹਜਮ ਨਹੀਂ ਨਾ ਹੁੰਦੇ ਜਦੋਂ ਕਿਸੇ ਦਾ ਕੰਮ ਹੀ ਨਹੀਂ ਤੁਸੀਂ ਕੀਤਾ।
ਅੱਛਾ
ਇੱਕ ਵਾਰੀ ਮੈਨੂੰ ਯਾਦ ਹੈ ਵੀ ਅਸੀਂ ਫਰੀਦਕੋਟ ਕੋਲ ਇੱਕ ਪ੍ਰੋਗਰਾਮ ਕੀਤਾ, ਦੂਜਾ ਸਾਡਾ ਪ੍ਰੋਗਰਾਮ ਸੀ ਅਹ, ਮਲੋਟ ਦੇ ਨਾਲ ਹੀ ਪਿੰਡ ਆ, ਡਿਫੈਂਸ ਰੋਡ ਦੇ ਉੱਤੇ ਪਿੰਡ ਆ।
ਅੱਛਾ ਜੀ।
ਉੱਥੇ ਉਨ- ਉਹਨਾਂ ਇਹਨਾਂ ਮ, ਫਰੀਦਕੋਟ ਵਾਲਿਆਂ ਨੂੰ ਕਿਹਾ ਵੀ ਅਸੀਂ ਇਹ ਇੱਕ ਉੱਥੇ ਇੱਕ ਵਜੇ ਜਾਣਾ। ਕਹਿੰਦੇ ਤੈਨੂੰ ਬਾਰਾਂ ਵਜੇ ਛੱਡ ਦਾਂਗੇ। ਮੈਂ ਕਿਹਾ ਬਾਰਾਂ ਵਜੇ ਕੌਣ ਛੱਡਦਾ ਹੁੰਦਾ? ਕਹਿੰਦੇ ਨਹੀਂ ਨਹੀਂ, ਹਰ ਹਾਲਤ ਉਹਨੇ ਲਿਖ ਕੇ ਦਿੱਤਾ ਸਾਨੂੰ। ਤੇ ਅਸੀਂ ਉੱਥੇ ਨੌ ਵਜੇ ਪਹੁੰਚ ਗਏ ਵੀ ਜਦ ਦਸ ਵਜੇ ਸ਼ੁਰੂ ਕਰਾ ਦੇਣਗੇ। ਉਹ ਸਾਢੇ ਦਸ ਵਜੇ ਬਰਾਤ ਆਈ, ਸਾਢੇ ਸਾਢੇ ਗਿਆਰਾਂ ਵਜੇ ਆਨੰਦ ਸ਼ੁਰੂ ਕੀਤੇ ਉਹਨਾਂ ਨੇ। ਤੇ ਉਹ 'ਚ ਬਰਾਤ ਐਡੀ ਵੱਡੀ ਵੀ ਉਹਦਾ ਡਿਪਟੀ ਕਮਿਸ਼ਨਰ ਲੁਧਿ- ਉਹ ਫਰੀਦਕੋਟ ਦਾ ਆਇਆ ਹੋਇਆ, ਤੇ ਉਹ ਦੂਜੇ ਵੀ ਬਹੁਤ ਤਕੜੇ ਸੀ।
ਹੂੰ
ਮੈਂ ਕਿਹਾ ਵੀ ਇਹ ਇੱਥੇ ਤਾਂ ਆ ਗਏ, ਉਹਨਾਂ ਦਾ ਕੀ ਕਸੂਰ, ਉਹਨਾਂ ਦਾ ਇੱਕ ਨੇ ਮਾਰ ਦੇਣਾ।
ਇਹ ਹੂੰ
ਕਹਿੰਦੇ ਫੇਰ ਮੈਂ ਕਿਹਾ ਇਹਨੂੰ ਦੱਸੋ ਨਾ ਵੀ ਭੱਜ ਲਓ ਹੁਣ। ਅਸੀਂ ਫਿਰ ਉਹ ਮੁੰਡੇ ਨੂੰ ਕਿਹਾ ਵੀ ਅਸੀਂ ਚੱਲ, ਤੁਸੀਂ ਚੱਲੋ ਬਾਹਰ ਹੈਂ, ਤੇ ਅਸੀਂ ਕਹਿੰਦੇ ਵੀ ਅਸੀਂ ਬਾਥਰੂਮ ਜਾ ਕੇ ਆਏ, ਇਕੱਠੇ ਰਹਿਓ। ਉਹ ਸੜਕ 'ਤੇ ਖੜ੍ਹੇ, ਅਸੀਂ ਕਾਰ 'ਚ ਗਏ ਭਜਾ ਕੇ। ਫਿਰ ਇਹ ਕਿਹਾ ਮੇਨ ਰੋਡ ਨਾ ਪਾਇਓ, ਨਹੀਂ ਪਿੱਛੇ ਵੀ ਉਹ ਨਾਕੇ ਲਵਾ ਦੇਣਗੇ।
ਪਿੱਛਾ ਕਰਨਗੇ।
ਫਿਰ ਉੱਥੋਂ ਨਹਿਰ ਜਾਂਦੀ, ਜਿਹੜੀ ਨਹਿਰਾਂ ਜਾਂਦੀਆਂ, ਉਹ ਨਹਿਰਾਂ ਪਾ ਕੇ ਅਸੀਂ ਫਰੀਦਕੋਟ ਦੇ ਕੋਟ ਮੁਕਤਸਰ ਦੇ ਪਰਲੇ ਬੰਨੇ ਜਾ ਨਿਕਲਦੀਆਂ।
ਹੂੰ ਹੂੰ
ਉੱਥੋਂ ਅਸੀਂ ਮਲੋਟ ਜਾ ਕੇ ਪਹੁੰਚੇ, ਉਹ ਡੇਢ ਦੋ ਵਜੇ ਪਹੁੰਚੇ। ਉਹ ਰੌ- ਰੌਲਾ ਪਾਉਣਾ, ਮੈਂ ਕਿਹਾ ਆ ਗਏ ਹਾਂ ਅਸੀਂ, ਆਉਣਾ ਹੀ ਨਹੀਂ ਸੀ।
ਯਾਨੀ ਉਹ ਫਿਰ ਸਵਾਦ ਨਹੀਂ ਰਹਿੰਦਾ ਜੀ।
ਇਹਦਾ ਕਿ ਫਿਰ ਜਿੱਦਾਂ ਜਾਂਜੀ ਜਾਂ ਦੂਜੇ ਕੁੜੀ ਵਾਲੇ ਫਿਰ ਘੇਰ ਵੀ ਲੈਂਦੇ ਨੇ ਵੀ ਗਾ ਕੇ ਜਾਓ,
ਬਹੁਤ ਵਾਰੀ ਕਹਿ ਰਹੇ ਸਾਨੂੰ ਤੇ ਲੇਟ ਹੋਏ ਸਾਡੇ ਗਲ ਪਏ ਨੇ ਲੋਕ। ਉਹ ਸਾਡੀ ਤਾਂ ਐਸੀ ਮਾੜੀ ਕਿਸਮਤ ਸੀ, ਅਸੀਂ ਸੌ ਪ੍ਰੋਗਰਾਮ 'ਤੇ ਟਾਈਮ ਨਾਲ ਪਹੁੰਚ ਜਾਈਏ, ਇੱਕ 'ਤੇ ਨਹੀਂ ਪਹੁੰਚੇ ਉੱਥੇ ਕਲੇਸ਼ ਪੈਂਦਾ ਸੀ।
ਕਲੇਸ਼ ਪੈਂਦਾ।
ਪਹਿਲਾਂ ਦੋ ਦੋ ਘੰਟੇ ਜਾ ਕੇ ਬੈਠੇ ਰਹਿਣਾ, ਕਿਸੇ ਨੇ ਕਹਿਣਾ ਕੋਈ ਨਾ ਜੀ, ਕੋਈ ਨਾ, ਕੋਈ ਨਾ ਜੀ, ਕੋਈ ਨਾ, ਕੋਈ ਨਾ, ਕੋਈ ਨਾ। ਜਿੱਥੇ ਦਸ ਮਿੰਟ ਲੇਟ ਉਹ ਕਾਰ 'ਚ ਘੜੀਆਂ ਦਿਖਾਉਂਦੇ ਆ, ਸੀ ਆਹ ਦੇਖੋ ਟਾਈਮ, ਆਹ ਦੇਖੋ ਟਾਈਮ।
ਆਹ ਦੇਖ, ਪੈਸੇ ਮਾਰ ਲੈਂਦੇ ਨੇ ਵੀ ਜਾਓ, ਦਿੰਦੇ ਨੇ।
ਪੈਸੇ ਉੱਥੇ ਜਾਨ ਛੁੱਟਦੀ ਤਾਂ ਉੱਥੇ ਪੈਸੇ ਤੇ ਕਿੱਥੇ ਲਾ ਦਿੰਦਾ।
ਮਤਲਬ ਸੁਰ ਸਵਾਦ ਨਹੀਂ ਸੀ,
ਨਹੀਂ ਜੀ ਨਹੀਂ, ਹੁਣ ਮੈਂ ਦੇਖਿਆ ਨਾ, ਕੰਮ ਕੰਮ ਕਰੋ, ਇੱਕ ਕਰੋ, ਟੌਰ ਨਾ ਕਰੋ, ਜਦੋਂ ਪ੍ਰਮੋ ਉਹ 'ਚ ਵੱਧ ਪੈਸੇ ਲੈ ਲਓ।
ਪ੍ਰੋਗਰਾਮ ਇੱਕ ਹੀ ਹੈ। ਫਿਰ ਤੁਸੀਂ ਪੈਂਡਾ ਹੀ ਬਹੁਤ ਕਰਦੇ ਹੋਗੇ ਨਾ ਜੀ।
ਪੈੜੇ ਅਸੀਂ ਬੇਸ਼ੁਮਾਰ ਪੈਣਾ ਕੀਤਾ, ਪਰ ਸੱਤ ਸੱਤ ਸੌ ਕਿਲੋਮੀਟਰ ਦਿਹਾੜੀ 'ਚ ਕੀਤਾ ਨਾ, ਦੋ ਦੋ ਤਿੰਨ ਘੰਟੇ ਗਾਉਣਾ ਵੀ ਦੇਖੋ। ਅਗਲਾ ਕਹਿੰਦਾ ਪੈਸੇ ਕਮਾਏ ਬਹੁਤ, ਜਾਨ ਔਖੀ ਹੈ ਜੀ ਬਹੁਤ। ਅੱਜ ਕੱਲ੍ਹ ਤਾਂ ਕਲਾਕਾਰ ਬਾਦਸ਼ਾਹੀ ਕਰਦੇ ਆ ਜੀ। ਉਹ ਪਹਿਲਾਂ ਸੌਂ ਜਾਂਦੀ ਹੈ ਆਰਾਮ ਨਾਲ ਘਰੋਂ ਬਾਰਾਂ ਵਜੇ ਘਰੋਂ ਤੋਂ, ਅਸੀਂ ਤਾਂ ਪੰਜ ਪੰਜ ਵਜੇ ਘਰੋਂ ਤੁਰਦੇ ਰਹੇ, ਰਾਤ ਦੇ ਬਾਰਾਂ ਵਜੇ ਇੱਕ ਇੱਕ ਸੌਂ ਕੇ।
ਤਾਂ ਉਹਦੇ ਪਹਿਲਾਂ ਸਾਜੀ ਇਕੱਠੇ ਕਰਨੇ ਪੈਂਦੇ ਨੇ,
ਸਭ ਤੋਂ ਪ੍ਰੋਬਲਮ ਇਹ ਹੁੰਦੀ ਸੀ ਵੀ ਜੇ ਇੱਕ ਵੀ ਨਾ ਆਇਆ ਤਾਂ ਉਹ ਜੇ ਕੀਬੋਰਡ ਵਾਲਾ ਤਾਂ ਹੀ ਮਰ ਗਏ। ਅਸੀਂ ਉਹਨਾਂ ਨੂੰ ਐ ਬੜੀ ਇੱਜ਼ਤ ਨਾਲ ਰੱਖਦੇ ਵੀ ਬੜੀ ਮਾਣ ਤੋਂ ਰੱਖਦੇ ਵੀ ਕਿਤੇ ਇਹ ਨਾ ਟੁੱਟਣ।
ਭੱਜ ਨਾ ਜਾਣਗੇ
ਤੁਸੀਂ ਦੇਖ ਲਓ, ਅਸੀਂ ਪੰਜ ਵਜੇ ਪੂਰੀ ਤੜਕੇ ਸਿਆਲ ਦੇ ਰਾਤਾਂ ਪੰਜ ਵਜੇ ਲੁਧਿਆਣੇ ਤੁਰਦੇ ਰਹੇ ਹਾਂ। ਇੱਕ ਵਾਰ ਜਦੋਂ ਸੀਰੀਅਲ ਚੱਲਦਾ ਹੁੰਦਾ ਰਮਾਇਣ ਦਾ, ਅਸੀਂ ਉਦੋਂ ਗੰਗਾ ਨਗਰ ਵਾਲੇ ਪ੍ਰੋਗਰਾਮ ਬਹੁਤ ਹੁੰਦੇ ਸੀ।
ਜੀ।
ਅਸੀਂ ਨੌ ਵਜੇ ਗੰਗਾ ਨਗਰ ਬੱਸ ਸਟੈਂਡ ਦੇ ਉਹਦੇ ਰੇਲਵੇ ਸਟੇਸ਼ਨ ਸਾਹਮਣੇ ਜਾ ਕੇ ਬ੍ਰੇਕਫਾਸਟ ਕਰਦੇ ਰਹੇ, ਨਾਲੇ ਰਮਾਇਣ ਦੇਖਦੇ ਰਹੇ
ਅੱਛਾ, ਨਾਲੇ ਰਮਾਇਣ ਵੀ ਵੇਖਦੇ ਰਹੇ।
ਹਾਂ। ਉੱਥੇ ਯਾਨੀ ਸਾਡਾ ਹੁੰਦਾ ਵੀ ਉੱਥੇ ਜਾ ਕੇ ਰਮਾਇਣ ਦੇਖਣੀ ਨੌ ਵਜੇ, ਇੱਥੋਂ ਦੇਖ ਲਓ ਕਿੰਨੇ ਵਜੇ ਅਸੀਂ ਪੰਜ ਸਿਆਲ ਦੀਆਂ ਰਾਤਾਂ ਨਿਕਲਦੇ।
ਰੋਡ ਵੀ ਛੋਟੇ, ਗੱਡੀਆਂ ਵੀ ਛੋਟੀਆਂ,
ਗੱਡੀਆਂ ਦੇ ਉਹ ਕਦੇ ਕਟਆਊਟ ਕੰਮ ਛੱਡ ਗਿਆ, ਕਦੇ ਡੈਨਬੋ ਕੰਮ ਛੱਡ ਗਿਆ, ਹੁਣ ਤੇ ਉਹ ਗੱਲਾਂ ਹੀ ਮੁੱਕ ਗਈਆਂ ਜੀ। ਕਦੇ ਕਾਰ ਪੈਂਚਰ ਹੋ ਗਈ, ਕਦੇ ਕੀ ਹੋ ਗਿਆ। ਸਾਡੇ ਤੇ ਜਦੋਂ ਤੁਰਦੇ ਪਾਠ ਕਰਦੇ ਜਾਏ ਸੱਚੇ ਪਾਤਸ਼ਾਹ ਲਾ ਦੀ ਬੇੜਾ ਲਾ ਦੀ।
ਘਰੋਂ ਜਿਹੜੀ ਤੁਰਲੇ ਵਾਲੀ ਪੱਗ ਬੰਨ੍ਹਦੇ ਉਹੀ ਜਾ ਕੇ ਉੱਥੇ ਗਏ, ਉੱਥੇ ਜਾ ਕੇ
ਨਹੀਂ ਉੱਥੇ ਉਹ ਪੱਗ ਉਹ ਪੱਗ ਉੱਥੇ ਬੰਦਾ ਸੀ। ਪਹਿਲਾਂ ਪਹਿਲਾਂ ਮੈਂ ਦੋ ਕੁ ਸਾਲ ਬੰਨੀ, ਫਿਰ ਉਹ ਜਦੋਂ ਕਾਰ ਦੂਰ ਹੁੰਦੇ ਉਹ ਐਂ ਕਰਕੇ ਬੈਠਣਾ ਬਹੁਤ ਮੁਸ਼ਕਲ ਸੀ।
ਹੂੰ
ਫਿਰ ਮੈਂ ਪੱਗ ਸਿੱਧੀ ਕਰ ਲਈ।
ਹਾਂ, ਸਿੱਧੀ ਗੱਲ ਹੈ।
ਪਹਿਲਾਂ ਪਹਿਲਾਂ ਬੰਨੀ, ਫਿਰ ਕਈਆਂ ਨੇ ਸਿੱਧੀ ਕਰ ਲਈ।
ਹੂੰ ਉਹ ਪਹਿਲਾਂ ਬੰਨ ਕੇ ਬਹਿਣਾ ਪੈਂਦਾ ਨਾ ਗੱਡੀ 'ਚ।
ਉਹ ਨਹੀਂ ਬੰਨ ਬੰਦੇ ਉੱਥੇ ਜਦੋਂ ਅਗਲੇ ਪ੍ਰੋਗਰਾਮ 'ਤੇ ਜਾਣਾ ਹੁੰਦਾ ਸੀ ਨਾ, ਉਦੋਂ ਫਿਰ ਉਹ ਤਾਂ ਲੱਗਦਾ ਸੀ ਉਹ ਧੌਣ ਇੱਕ ਤਾਂ ਉਹ ਪਹਿਲਾਂ ਥੱਕੇ ਕਿ ਧੌਣ ਥੱਲੇ ਨੂੰ ਕਰ ਕਰਕੇ, ਜੇ ਤੁਸੀਂ ਸੌ ਕਿਲੋਮੀਟਰ ਜਾਣਾ ਤਾਂ ਧੌਣ ਧੌਣ ਹੀ ਆਕੜ ਜਾਂਦੀ ਹੈ, ਫਿਰ ਧੌਣ ਨਹੀਂ ਗੋੜੋ ਜਾ ਕੇ, ਉਹ ਬੜਾ ਔਖਾ ਹੁੰਦਾ ਸੀ।
ਹੂੰ ਤਾਂ ਆਕੜ। ਹੂੰ ਮਤਲਬ ਪੰਜਾਬ ਤੋਂ ਬਾਹਰ ਵੀ ਤੁਹਾਡੇ ਖਾੜੇ ਲੱਗਦੇ ਰਹੇ
ਬਹੁਤ ਹੋ ਗਿਆ ਹਰਿਆਣੇ 'ਚ ਵੀ, ਪੰਜਾਬ 'ਚ ਵੀ, ਹਿਮਾਚਲ ਵੱਲ ਵੀ, ਇੱਧਰ ਸਾਰੇ ਗਏ, ਯੂਪੀ 'ਚ ਯੂਪੀ 'ਚ ਗਏ, ਜਿੱਥੇ ਤੇ ਪੰਜਾਬੀ ਗਿਆ ਬਹੁਤ ਪ੍ਰੋਗਰਾਮ ਕੀਤੇ।
ਸਰ, ਜਿੱਥੇ ਜਿੱਥੇ ਪੰਜਾਬੀ ਬੈਠਾ ਪੈਸੇ ਮੂੰਹ ਮੰਗੇ ਮਿਲਦੇ।
ਪੈਸੇ ਬਹੁਤ ਮਿਲਦੇ, ਪੈਸੇ ਤਾਂ ਕਦੀ ਸੋਚੇ ਨਹੀਂ, ਪੈਸੇ ਮਿਲਦੇ ਆ।
ਹੂੰ ਤੇ ਸਟਾਰਟਿੰਗ ਤੇ ਮੈਨੂੰ ਲੱਗਦਾ ਉਦੋਂ ਇਹਨਾਂ ਕਹਿੰਦਾ ਹਜ਼ਾਰ ਦਾ ਮਿਲ ਗਿਆ ਖਾੜਾ, ਦੋ ਹਜ਼ਾਰ ਦਾ ਮਿਲ ਗਿਆ, ਫਿਰ ਹਜ਼ਾਰਾਂ 'ਚ ਚੱਲ ਗਿਆ ਜੀ।
ਨਹੀਂ ਅਸੀਂ ਉਹ ਪਹਿਲਾਂ ਪਹਿਲਾਂ ਇੰਨੇ ਕੁ ਸੀ, ਫਿਰ ਜਾਣੀ ਪੰਜ ਛੇ ਹਜ਼ਾਰ ਰੁਪਈਆ ਹੋ ਗਿਆ ਸੀ ਰੇਟ।
ਮਤਲਬ ਜਿੱਦਾਂ ਪੰਜ ਛੇ
ਜਦੋਂ Chamkila ਮਰਿਆ ਉਦੋਂ ਪੰਜ ਛੇ ਹਜ਼ਾਰ ਕਲਾਕਾਰ ਦਾ ਰੇਟ ਸੀ,
ਪੰਜ ਹਜ਼ਾਰ ਦਾ ਵੀ ਉਦੋਂ ਖਾੜਾ ਬਹੁਤ ਵੱਡਾ ਖਾੜਾ ਮੰਨਿਆ, ਤੇ ਫਿਰ ਉਹ ਬੰਦਾ ਰੱਜਿਆ ਪੁੱਜਿਆ ਬੁਲਾਉਂਦਾ ਹੋਊਗਾ ਵਿਆਹ ਤੇ ਨਾ ਜੀ।
ਬਹੁਤ ਵੱਡਾ ਖਰਾਬ ਮਿਲਿਆ। ਹਾਂਜੀ ਹਾਂਜੀ ਬਹੁਤ। ਉਦੋਂ ਤਾਂ ਹੋਰ ਰਿਵਾਜ ਸੀ ਨਾ, ਕਈ ਤਾਂ ਹੁੰਦੇ ਸੀ ਵੀ ਨਾਲ ਨਾ ਉਤਲੇ ਸਾਡੇ ਉਹ ਝੋਲਾ ਉਹ ਫੜ ਲਏ, ਇਹ ਵੀ ਕਈਆਂ ਦੇ ਹੁੰਦਾ ਸੀ, ਪਰ ਆਹੋ ਕਈ ਹੁੰਦੇ ਸੀ ਪਿੰਡਾਂ ਵਾਲੇ।
ਅੱਛਾ ਅੱਛਾ, ਗੁੰਡੇ ਵਾਲੇ। ਹੂੰ।
ਉਦੋਂ ਸਾ- ਮੈਂ ਕਿਹਾ ਤੁਸੀਂ ਆਪਦੇ ਪੱਲੇ ਸਾਡੇ ਸਾਨੂੰ ਦਿੱਤੇ ਆ, ਆਪਦੇ ਪੱਲੇ ਕੀ ਪਾਇਆ?
ਆਪਣੇ ਕੋਲ ਹੀ ਪਾਇਆ।
ਪਰ ਕਈ ਵੱਡੇ ਸੀ ਉਹ ਲੋਕ, ਬਹੁਤ ਪੈਸੇ ਦਿੰਦੇ, ਬਹੁਤ ਮਾਣ ਕਰਦੇ ਸੀ।
ਨਜ਼ਾਰੇ ਸੀ ਫੁੱਲ ਹੈ ਜੀ।
ਪੂਰੇ ਪੂਰੇ। ਸੋ ਅਸੀਂ ਜ਼ਿੰਦਗੀ ਦਾ ਸਵਾਦ ਦੇਖਿਆ ਜੀ, ਸਾਨੂੰ ਕੋਈ ਸ਼ਿਕਾਇਤ ਨਹੀਂ ਇਹ।
ਹੂੰ
ਮੈਂ ਤਾਂ ਕਹਿੰਦਾ ਵੀ ਜੇ ਪਰਮਾਤਮਾ ਕਿਸੇ ਨੂੰ ਕਲਾਕਾਰ ਬਣਾਵੇ ਤਾਂ ਉਹਨੂੰ ਸਭ ਕੁਝ ਦਿਖਾਵੇ।
ਹੂੰ ਹੂੰ।